ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ ਤੇ ਇੱਕ ਅਜਿਹੇ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਇੱਕ ਪਿਓ ਆਪਣੀ ਧੀ ਨੂੰ ਟਿਊਸ਼ਨ ਛੱਡਣ ਦੇ ਲਈ ਜਾਂਦਾ ਹੈ ਤੇ ਉਸ ਦੌਰਾਨ ਇੱਕ ਅਜਿਹੀ ਆਵਾਜ਼ ਆਉਂਦੀ ਹੈ ਜਿਸ ਦਾ ਸ਼ਿਕਾਰ ਉਸ ਦੀ ਧੀ ਹੋ ਜਾਂਦੀ ਹੈ। ਉਸ ਦੀ ਲੱਤ 'ਚੋਂ ਖੂਨ ਵਗਣ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਪਿਓ ਨੂੰ ਹੋਰ ਕੁਝ ਵੀ ਨਹੀਂ ਸੁੱਝਦਾ ਤੇ ਚੁੱਕ ਕੇ ਘਰ ਲਿਜਾਂਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਉਸ ਨੂੰ ਫਸਟ ਏਡ ਵੀ ਦਿੱਤੀ ਜਾਂਦੀ ਹੈ, ਜਿੱਥੇ ਫਿਰ ਵੀ ਉਸ ਦਾ ਜਿਹੜਾ ਖੂਨ ਨਹੀਂ ਰੁਕਦਾ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਐਕਸਰਾ ਕਰਵਾਇਆ ਜਾਂਦਾ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਦੀ ਧੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਦਰਅਸਲ ਇੱਕ ਗੋਲੀ ਕਿੱਥੋਂ ਆਈ ਹੈ, ਕਿਸ ਵੱਲੋਂ ਮਾਰੀ ਗਈ ਹੈ, ਇਸ ਬਾਬਤ ਕੁਝ ਵੀ ਨਹੀਂ ਪਤਾ ਲੱਗਿਆ। ਫਿਲਹਾਲ ਪ੍ਰਸ਼ਾਸਨ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਉੱਥੇ ਜੇ ਉਸ ਪੀੜਤ ਪਿਓ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਹੈ ਕਿ ਉਹ ਪਿਓ ਆਪਣੀ ਧੀ ਨੂੰ ਟਿਊਸ਼ਨ ਛੱਡਣ ਦੇ ਲਈ ਜਾ ਰਿਹਾ ਹੁੰਦਾ ਹੈ। ਦੋਵੇਂ ਇੱਕ ਦੂਜੇ ਦੇ ਨਾਲ ਗੱਲਾਂ ਕਰ ਰਹੇ ਹੁੰਦੇ ਨੇ ਤੇ ਉਸ ਦੌਰਾਨ ਉਹਨਾਂ ਨੂੰ ਇੱਕ ਅਜਿਹੀ ਆਵਾਜ਼ ਸੁਣਦੀ ਹੈ ਕਿ ਜਿਵੇਂ ਕੋਈ ਪਟਾਕਾ ਵੱਜਿਆ ਹੋਵੇ, ਪਰ ਉਸੇ ਦੌਰਾਨ ਆਲੇ ਦੁਆਲੇ ਕੋਈ ਵੀ ਨਹੀਂ ਹੁੰਦਾ ਤੇ ਉਸਦੇ ਧੀ ਦੇ ਲੱਤ ਦੇ ਵਿੱਚੋਂ ਜਿਹੜੇ ਖੂਨ ਹੈ ਉਹ ਵਗਣ ਲੱਗ ਜਾਂਦਾ ਹੈ। ਉਹਨਾਂ ਨੂੰ ਲੱਗਦਾ ਕਿ ਕੁਝ ਵੱਜਿਆ ਹੋਣਾ, ਹਲਕੀ ਫੁਲਕੀ ਸੱਟ ਲੱਗੀ ਹੋਣੀ, ਜਿਸ ਕਰਕੇ ਉਹ ਘਰ ਲੈ ਜਾਂਦੇ ਨੇ, ਉਸ ਨੂੰ ਫਸਟ ਏਡ ਦਿੱਤੀ ਜਾਂਦੀ ਹੈ, ਪਰ ਉਸ ਦਾ ਖੂਨ ਜਿਹੜਾ ਫਿਰ ਵੀ ਨਹੀਂ ਰੁਕਦਾ ਤੇ ਅਖੀਰ ਦੇ ਵਿੱਚ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਐਕਸਰਾ ਕਰਵਾਇਆ ਜਾਂਦਾ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਦੀ ਲੱਤ ਦੇ ਵਿੱਚ ਜਿਹੜੀ ਹੈ ਗੋਲੀ ਲੱਗੀ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਲੱਤ ਆਪਰੇਟ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਬੱਚੀ ਦੀ ਹਾਲਤ ਤਾਂ ਠੀਕ ਹੈ। ਮਹਿਜ਼ ਉਸ ਬੱਚੇ ਦੀ ਉਮਰ ਸਾਢੇ ਕੁ ਤਿੰਨ ਸਾਲ ਦੀ ਦੱਸੀ ਜਾ ਰਹੀ ਹੈ, ਜਿੱਥੇ ਹੁਣ ਇਸ ਪੀੜਤ ਪਿਓ ਵੱਲੋਂ ਜਿਹੜੀ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਉਸ ਜਗ੍ਹਾ ਦੇ ਸਾਰੇ ਆਲੇ ਦੁਆਲੇ ਕੈਮਰੇ ਖੰਗਾਲੇਗਾ ਤੇ ਉਸ ਤੋਂ ਬਾਅਦ ਪਤਾ ਚੱਲੇਗਾ ਕਿ ਅਖੀਰ ਦੇ ਵਿੱਚ ਇਹ ਗੋਲੀ ਲੱਗੀ ਤਾਂ ਲੱਗੀ ਕਿੱਥੋਂ ਤੇ ਕਿਸ ਵੱਲੋਂ ਮਾਰੀ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਹੈਗਾ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇਹ ਘਟਨਾ ਵਾਪਰੀ ਹੈ, ਪਰ ਗਨੀਮਤ ਇਹ ਰਹੀ ਹੈ ਕਿ ਬੱਚੀ ਦੀ ਜਾਨ ਬਚ ਗਈ ਹੈ। ਤਾਂ ਕੀ ਕੁਝ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਪੀੜਤ ਪਿਓ ਅਤੇ ਪ੍ਰਸ਼ਾਸਨ ਕਾਰਵਾਈ ਕਿਸ ਤਰੀਕੇ ਦੇ ਨਾਲ ਕਰ ਰਿਹਾ, ਸੁਣਦੇ ਹਾਂ।
ਭਾਜੀ, ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ। ਗਲੀ ਨੰਬਰ ਦਸ ਫਤਿਹ ਸਿੰਘ ਕਲੋਨੀ ਹੀ ਰਹਿੰਦੇ ਹਾਂ, ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਹੈ। ਪੰਜ ਵਜੇ ਦਾ ਟਾਈਮ ਸੀ, ਮੇਰੇ ਨਾਲ ਜਾ ਰਹੀ ਹੈ, ਇੱਕਦਮ ਉਹਦੇ ਬੁਲੇਟ ਵੱਜਦੀ ਹੈ, ਸਮਝ ਨਹੀਂ ਆਉਂਦੀ, ਪਟਾਕੇ ਦੀ ਆਵਾਜ਼ ਆਉਂਦੀ ਜਿੱਦਾਂ ਹੈ ਨਾ, ਚੱਲੀ ਤੇ ਉਹਦੀ ਲੱਤ 'ਤੇ ਵੱਜਦੀ ਹੈ। ਔਰ ਮੇਰੇ ਇਹ ਚੀਜ਼ 'ਚ ਧਿਆਨ 'ਚ ਆਉਂਦਾ ਹੀ ਨਹੀਂ ਕਿ ਕੀ ਵਜ੍ਹਾ। ਮੈਨੂੰ ਲੱਗਾ ਡਿੱਗ ਗਿਆ ਬੱਚਾ, ਸ਼ਾਇਦ ਉਹਦੇ ਵੱਟਾ ਵੱਜ ਗਿਆ, ਖੂਨ ਨਿਕਲ ਆਇਆ ਤੇ ਮੈਂ ਉਹਨੂੰ ਘਰ ਲੈ ਕੇ ਜਾਂਦਾ। ਉੱਥੇ ਘਰ ਜਾ ਕੇ ਖੂਨ ਉਹਦਾ ਬੰਦ ਬੰਦ ਕਰਨ ਦੇ ਕਰਦੇ ਨਾਲ ਹੀ ਫਿਰ ਇਹ ਕਲੀਨਿਕ ਲਾਏ ਨੇ ਉਹਨੂੰ, ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵੱਜਦੀ ਹੈ, ਹੈ ਨਾ। ਉਸ ਤੋਂ ਬਾਅਦ ਇੱਥੇ ਲੈ ਕੇ ਆਏ, ਇੱਥੇ ਆ ਕੇ ਇਹਨਾਂ ਨੇ ਐਕਸਰਾ ਵਗੈਰਾ ਕੀਤਾ ਹੈ ਤੇ ਉੱਥੇ ਉਹਨਾਂ ਨੇ ਕਿਹਾ ਕਿ ਕੁਛ ਵੜਿਆ ਇਹਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ। ਫਿਰ ਜਲਦੀ ਨਾਲ ਉਹਨਾਂ ਨੇ ਆਪਰੇਟ ਕੀਤਾ, ਆਪਰੇਟ ਹੋਣਾ ਹੀ ਹੈ ਤੇ ਹੁਣ ਪਤਾ ਲੱਗ ਰਿਹਾ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਤੇ ਗੋਲੀ ਚੱਲੀ ਇਹਦਾ ਮਤਲਬ।
ਕੀ ਕਦੋਂ ਆਵਾਜ਼ ਆਈ ਸੀ ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਜਾਂ ਜਿਸ ਕਿਸੇ ਵੱਲੋਂ ਗੋਲੀ ਚੱਲੀ ਹੋਏ?
ਨਹੀਂ ਨਹੀਂ, ਮੇਰਾ ਕੋਈ ਨਹੀਂ, ਮੈਨੂੰ ਮੈਂ ਤੁਹਾਨੂੰ ਦੱਸ ਰਿਹਾ, ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ, ਧਿਆਨ ਵੀ ਮੇਰਾ ਬੱਚੇ ਵੱਲ ਹੈ, ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ। ਉਹ ਜਦੋਂ ਇੱਕਦਮ ਉਹਦੇ ਸੱਟ ਵੱਜੀ, ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ, ਮੈਂ ਉਹਨੂੰ ਚੱਕ ਕੇ ਭੱਜਿਆ।
ਕੈਮਰੇ ਕੋਈ ਸੀਸੀਟੀਵੀ ਕੈਮਰੇ ਲੱਗੇ ਨੇ ਗਲੀ 'ਚ?
ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਏ 'ਚ ਲੱਗਾ ਜਾਂ ਨਹੀਂ ਲੱਗਾ।
ਕਿਸ ਤਰੀਕੇ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਕੋ ਕਿ ਜਿਹੜੇ ਕਾਰਵਾਈ ਕੀਤੀ ਜਾਵੇ ਇਹਦੇ ਤੇ, ਜੋ ਵੀ ਹੈ, ਜਿੰਨੇ ਵੀ ਚਲਾਈ ਹੈ, ਜਿਹਦੇ ਕੋਲ ਵੀ ਹੈ, ਜਿੱਦਾਂ ਵੀ ਚੱਲੀ।
ਗੁੜੀਆ ਦੀ ਹਾਲਤ ਕਿਵੇਂ ਦੀ ਹੈ?
ਗੁੜੀਆ ਹੁਣ ਹੈ ਉੱਤੇ, ਉਹਦਾ ਆਪਰੇਟ ਹੋਇਆ, ਮਤਲਬ ਠੀਕ ਹੈ ਥੋੜ੍ਹਾ। ਹਾਂਜੀ।
ਠੀਕ, ਇੱਕ ਵਿਦਆਊਟ ਗੱਲ।
ਥੱਲੇ ਕਰੋ। ਇੱਕ ਨਾ ਇਹ ਗਲੀ ਨੰਬਰ ਦਸ, ਆਕਾਸ਼ ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ ਸਾਢੇ ਕੁ ਤਿੰਨ ਸਾਲ ਦੀ ਆ, ਉਹ ਦ- ਗਲੀ ਨੰਬਰ ਦਸ ਦੇ ਵਿੱਚ ਹੀ ਟਿਊਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡਿੱਗ ਗਈ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ ਤੇ ਉਹ ਪੰਜ ਵਜੇ ਹਸਪੀਟਲ ਲੈ ਕੇ ਆ ਗਏ। ਪੰਜ, ਛੇ, ਸੱਤ, ਹੁਣ ਪੌਣੇ ਅੱਠ ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਆ।
ਹਾਲਾਤ ਕਿਹੋ ਜਿਹੇ ਬੇਟੀ ਦੇ?
ਬੇਟੀ ਦੇ ਹਾਲਾਤ ਠੀਕ ਹੈ ਜੀ, ਗੋ- ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ ਹੋਵੇ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, ਤਿੰਨ ਚਾਰ ਘੰਟੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੀਆਂ ਜੀ?
ਹਾਲਾਤ ਕਿਵੇਂ ਹਾਲਾਤ
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ ਦਸ ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਆ ਕਿਵੇਂ ਦੇਖਦੇ ਹੋ ਹਾਲਾਤ? ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ ਚਾਰ ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਹੈ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।